ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੁਝ ਨਵੀਆਂ ਅਪਡੇਟਸ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਗੱਲ ਪੈਨਸ਼ਨ ਦੀ ਕਰਾਂਗੇ ਜਨਵਰੀ ਮਹੀਨੇ ਦੀ। ਜਨਵਰੀ ਮਹੀਨੇ ਦੀਆਂ ਪੈਨਸ਼ਨਾਂ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋ ਚੁੱਕੀਆਂ ਨੇ, ਕੁਝ ਜ਼ਿਲ੍ਹਿਆਂ ਦੇ ਵਿੱਚ ਹਾਲੇ ਜਾਰੀ ਨਹੀਂ ਹੋਈਆਂ ਨੇ। ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ, ਜਲੰਧਰ ਹੋ ਗਿਆ, ਕੁਛ ਇੱਧਰ ਪਟਿਆਲੇ ਵੱਲ ਦੇ ਖੇਤਰਾਂ ਦੇ ਵਿੱਚ ਸਾਨੂੰ ਮੈਸੇਜ ਆ ਰਹੇ ਨੇ ਕਿ ਉਹਨਾਂ ਨੂੰ ਪੈਨਸ਼ਨਾਂ ਜਾਰੀ ਨਹੀਂ ਹੋਈਆਂ। ਕੁਝ budhapa pension ਧਾਰਕ ਨੇ, ਕੁਛ ਹੈਂਡੀਕੈਪ ਸਾਡੇ ਭੈਣ ਭਰਾ ਨੇ। ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਹਾਲੇ ਪੈਨਸ਼ਨਾਂ ਨਹੀਂ ਮਿਲੀਆਂ। ਰੋਪੜ ਜ਼ਿਲ੍ਹੇ ਦੇ ਵਿੱਚ, ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅੱਜ ਵੀ ਸ਼ਾਮ ਤੱਕ ਕੋਈ ਅਪਡੇਟ ਫਿਲਹਾਲ ਨਹੀਂ ਹੈ ਛੇ ਵਜੇ ਤੱਕ। ਕੱਲ੍ਹ ਵੀ ਵਰਕਿੰਗ ਡੇ ਹੈ ਜੀ। ਇੱਥੇ ਤੁਹਾਨੂੰ ਦੱਸ ਦਈਏ, ਕੱਲ੍ਹ ਸ਼ਾਮ ਤੱਕ ਪੈਨਸ਼ਨਾਂ ਸਾਡੀ ਉਮੀਦ ਦੇ ਮੁਤਾਬਕ ਜਾਰੀ ਹੋ ਜਾਣਗੀਆਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ, ਅਤੇ ਹੋ ਸਕਦਾ ਅੱਜ ਰਾਤ ਵੀ ਜਾਰੀ ਹੋ ਜਾਣ। ਜਦੋਂ ਤੁਹਾਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ, ਉਹ ਅਸੀਂ ਤੁਹਾਨੂੰ ਜਿਹੜੀ ਆ ਉਸੇ ਵੇਲੇ ਤੁਹਾਨੂੰ ਅਪਡੇਟ ਸਾਂਝੀ ਕਰ ਦਾਂਗੇ। ਤੁਹਾਨੂੰ ਜਾਂ ਤਾਂ ਲਾਈਵ ਆ ਕੇ ਜਾਣਕਾਰੀ ਦੇ ਦਿਆਂਗੇ ਜਾਂ ਫਿਰ ਤੁਹਾਨੂੰ ਪੋਸਟ ਪਾ ਕੇ ਜਾਣਕਾਰੀ ਦੇ ਦਿੱਤੀ ਜਾਵੇਗੀ, ਜਦੋਂ ਇਹਨਾਂ ਜ਼ਿਲ੍ਹਿਆਂ ਤੋਂ ਸਾਨੂੰ ਅਪਡੇਟ ਮਿਲਣ ਲੱਗ ਗਈ ਪੈਨਸ਼ਨਾਂ ਦੀ। ਸੋ ਇਸ ਤੋਂ ਅੱਗੇ ਆਪਾਂ ਗੱਲ ਕਰਨੀ ਆ ਫਰਵਰੀ ਮਹੀਨੇ ਦੀ ਪੈਨਸ਼ਨ ਦੀ। ਫਰਵਰੀ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਉਹ ਸਮੇਂ ਸਿਰ ਆਉਣ ਦੀ ਉਮੀਦ ਹੈ, ਕਿਉਂਕਿ ਇਸ ਵੇਲੇ ਇਸ ਵਾਰ ਪੰਜਾਬ ਸਰਕਾਰ ਵੱਲੋਂ ਪੈਨਸ਼ਨਾਂ ਦੋ ਜਾਰੀ ਕੀਤੀਆਂ ਗਈਆਂ ਨੇ। ਚਾਰ ਜਨਵਰੀ ਤੋਂ ਲੈ ਕੇ ਪੰਜ ਦੇ ਵਿਚਕਾਰ ਕਾਫੀ ਪੈਨਸ਼ਨਾਂ ਆ ਗਈਆਂ ਸੀ ਦਸੰਬਰ ਮਹੀਨੇ ਦੀਆਂ। ਉਸ ਤੋਂ ਬਾਅਦ ਹੁਣ ਤੇਰ੍ਹਾਂ ਤੋਂ ਲੈ ਕੇ ਅੱਜ ਸੋਲਾਂ ਤਰੀਕ ਹੋ ਗਈ ਹੈ, ਤਿੰਨ ਚਾਰ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਆ ਪੈਨਸ਼ਨਾਂ ਪਾਈਆਂ ਜਾ ਰਹੀਆਂ ਨੇ ਜਨਵਰੀ ਮਹੀਨੇ ਦੀਆਂ। ਸੋ ਜਨਵਰੀ ਮਹੀਨੇ ਦੀਆਂ ਪੈਨਸ਼ਨਾਂ ਇਸ ਵਾਰ ਸਮੇਂ ਸਿਰ ਪਈਆਂ ਨੇ ਅਤੇ ਫਰਵਰੀ ਮਹੀਨੇ ਦੀਆਂ ਪੈਨਸ਼ਨਾਂ ਵੀ ਜਿਹੜੀਆਂ ਸਮੇਂ ਸਿਰ ਪੈਣਗੀਆਂ, ਅਤੇ ਛੇ ਸੱਤ ਤੋਂ ਲੈ ਕੇ ਦਸ ਪੰਦਰਾਂ ਤਰੀਕਾਂ ਤੱਕ ਫਰਵਰੀ ਮਹੀਨੇ ਦੀਆਂ ਪੈਨਸ਼ਨਾਂ ਵੀ ਜਾਰੀ ਹੋ ਜਾਣਗੀਆਂ। ਇਸ ਤੋਂ ਇਲਾਵਾ ਜੀ ਇੱਕ ਹੋਰ ਤੁਹਾਨੂੰ ਅਪਡੇਟ ਦੇਣੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਇੱਕ ਨਵਾਂ ਬਿਆਨ ਆਇਆ, ਜਿੱਥੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਮਾਘੀ ਮੌਕੇ ਜਿਹੜਾ ਇੱਕ ਕਾਨਫਰੰਸ ਰੱਖੀ ਗਈ ਸੀ ਸਰਕਾਰ ਵੱਲੋਂ ਸ੍ਰੀ ਮੁਕਤਸਰ ਸਾਹਿਬ ਵਿਖੇ, ਉੱਥੇ ਭਗਵੰਤ ਸਿੰਘ ਮਾਨ ਜੀ ਦੇ ਜੋ ਇੱਕ ਐਲਾਨ ਕੀਤਾ ਉਹਨਾਂ ਨੇ ਵੱਲੋਂ, ਇਹ ਪਹਿਲਾਂ ਵੀ ਕਿਹਾ ਜਾ ਰਿਹਾ ਵੈਸੇ ਤਾਂ ਕਿ ਜਿਹੜਾ ਹਜ਼ਾਰ ਰੁਪਈਏ ਵਾਲੀ ਜਿਹੜੀ ਮਹਿਲਾਵਾਂ ਨੂੰ ਦਿੱਤੀ ਜਾਣ ਵਾਲੀ ਸਕੀਮ ਹੈ, ਉਹ ਬਜਟ ਦੇ ਵਿੱਚ ਜਿਹੜਾ ਆ ਉਹਨਾਂ ਵੱਲੋਂ ਇਹ ਲਾਂਚ ਕਰ ਦਿੱਤੀ ਜਾਵੇਗੀ। ਸੋ ਇਹ ਲਗਭਗ ਕਲੀਅਰ ਹੈ ਕਿ ਇਹ ਸਕੀਮ ਪੰਜਾਬ ਸਰਕਾਰ ਜਲਦ ਸ਼ੁਰੂ ਕਰਨ ਜਾ ਰਹੀ ਹੈ। ਬਜਟ ਹੈ ਜਿਹੜਾ ਉਹ ਜਦੋਂ ਪੇਸ਼ ਹੋਏਗਾ ਵਿਧਾਨ ਸਭਾ ਦੇ ਵਿੱਚ, ਅਤੇ ਉੱਥੋਂ ਇਹ ਸਕੀਮ ਦਾ ਐਲਾਨ ਹੋ ਸਕਦਾ, ਅਤੇ ਇਹ ਹਜ਼ਾਰ ਰੁਪਈਏ ਵਾਲੀ ਸਕੀਮ ਜਲਦ ਜਿਹੜੀ ਹੈ ਪੰਜਾਬ ਦੀਆਂ ਮਹਿਲਾਵਾਂ ਨੂੰ ਮਿਲਣ ਜਾ ਰਹੀ ਹੈ, ਅਤੇ ਇਹ ਸਕੀਮ ਦਾ ਲਗਭਗ ਕਨਫਰਮੇਸ਼ਨ ਹੋ ਚੁੱਕੀ ਹੈ ਅਤੇ ਇਹ ਡਿਕਲੇਅਰ ਹੋ ਜਿਹੜੀ ਸਰਕਾਰ ਕਰ ਚੁੱਕੀ ਹੈ, ਅਤੇ ਬਜਟ ਤੋਂ ਬਾਅਦ ਇਹ ਸਕੀਮ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ। ਬਜਟ ਦੇ ਵਿੱਚ ਹੋ ਸਕਦਾ ਹੋ ਸਕਦਾ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਪੱਕੀ ਕੋਈ ਕਨਫਰਮੇਸ਼ਨ ਨਹੀਂ, ਨਾ ਸਰਕਾਰ ਵੱਲੋਂ ਇੱਦਾਂ ਦਾ ਕੋਈ ਬਿਆਨ ਆਇਆ ਕਿ ਜਿਹੜੇ ਹੈਂਡੀਕੈਪ ਭੈਣ ਭਰਾ ਨੇ ਜਾਂ ਫਿਰ ਜਿਹੜੇ budhapa pension ਧਾਰਕ ਨੇ, ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਸੋ ਉਹਨਾਂ ਦੀਆਂ ਪੈਨਸ਼ਨਾਂ ਦੇ ਵਿੱਚ ਵਾਧੇ ਬਾਰੇ ਮੰਗ ਅਸੀਂ ਵੀ ਚੱਕਦੇ ਆ ਰਹੇ ਹਾਂ। ਮੁੱਦਾ ਸਾਡਾ ਵੀ ਇਹੀ ਹੈ ਕਿ ਅੱਜ ਦੇ ਮਹਿੰਗਾਈ ਦੇ ਦੌਰ ਦੇ ਵਿੱਚ ਜਿੱਥੇ ਕੁਝ ਸੂਬਿਆਂ ਦੇ ਵਿੱਚ ਪੈਨਸ਼ਨਾਂ ਵਧਾਈਆਂ ਜਾ ਰਹੀਆਂ ਨੇ, ਨਾਲ ਲੱਗਦੇ ਸੂਬੇ ਦੇ ਵਿੱਚ budhapa pension ਹਰਿਆਣੇ ਦੀ ਪੈਂਤੀ ਸੌ ਰੁਪਈਆ ਅਤੇ ਹੈ ਤਿੰਨ ਹਜ਼ਾਰ ਰੁਪਈਆ ਹੈਂਡੀਕੈਪ ਪੈਨਸ਼ਨ ਹੈ।
ਉੱਥੇ ਹੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਣ ਵਾਲੀ ਪੈਨਸ਼ਨ ਹੈ ਜਿਹੜੀ ਉਹ ਅੱਧ ਹੈ, ਯਾਨੀ ਕਿ ਪੰਦਰਾਂ ਸੌ ਰੁਪਈਆ ਹੈ। ਸੋ ਅੱਜ ਦੇ ਮਹਿੰਗਾਈ ਦੇ ਦੌਰ ਦੇ ਵਿੱਚ ਪੈਨਸ਼ਨ ਦੇ ਵਿੱਚ ਵਾਧਾ ਹੋਣਾ ਜ਼ਰੂਰੀ ਹੈ ਅਤੇ ਜਿਹੜੀਆਂ ਪੈਨਸ਼ਨਾਂ ਦੇ ਵਿੱਚ ਵਾਧਾ ਕਰਨਾ ਜ਼ਰੂਰੀ ਹੈ ਅਤੇ ਸਾਡੀ ਮੰਗ ਦੇ ਮੁਤਾਬਕ ਪੱਚੀ ਸੌ ਰੁਪਏ ਘੱਟੋ ਘੱਟ ਪੈਨਸ਼ਨ ਦੇ ਵਿੱਚ ਵਾਧਾ ਕਰਨਾ ਚਾਹੀਦਾ ਪੰਜਾਬ ਸਰਕਾਰ ਨੂੰ। ਅਤੇ ਇਹ ਵੱਖ ਵੱਖ ਜਥੇਬੰਦੀਆਂ ਵੱਲੋਂ ਵੀ ਇਹ ਮੰਗ ਉਠਾਈ ਜਾ ਰਹੀ ਹੈ ਅਤੇ ਆਪਣਾ ਚੋਣ ਮੈਨੀਫੈਸਟੋ ਵਿੱਚ ਕੀਤਾ ਵਾਅਦਾ ਜੋ ਇਹ ਪੰਜਾਬ ਸਰਕਾਰ ਵੱਲੋਂ, ਆਪ ਪਾਰਟੀ ਵੱਲੋਂ ਯਾਨੀ ਕਿ ਵਾਅਦਾ ਕੀਤਾ ਗਿਆ ਸੀ ਕਿ ਸਰਕਾਰ ਆਉਣ 'ਤੇ ਜਿਹੜੀਆਂ ਪੈਨਸ਼ਨਾਂ ਨੇ ਉਹ ਪੱਚੀ ਸੌ ਕੀਤੀਆਂ ਜਾਣਗੀਆਂ। ਸੋ ਵਾਅਦਾ ਅਸੀਂ ਯਾਦ ਕਰਾਉਂਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਇਸ ਵਾਰ ਜਿਹੜਾ ਬਜਟ ਆਏਗਾ ਉਹਦੇ ਵਿੱਚ ਇਹ ਵਾਅਦਾ ਪੂਰਾ ਕੀਤਾ ਜਾਵੇ ਅਤੇ ਪੰਜਾਬ ਦੇ ਜਿਹੜੇ ਵਸਨੀਕ ਨੇ, ਹੈਂਡੀਕੈਪ ਭੈਣ ਭਰਾ, ਜਿਹੜੇ ਹੋਰ ਪੈਨਸ਼ਨ ਧਾਰਕ ਨੇ, ਬੁਢਾਪਾ ਪੈਨਸ਼ਨ ਧਾਰਕ ਨੇ, ਇਹਨਾਂ ਦੀਆਂ ਪੈਨਸ਼ਨਾਂ ਵਧਾ ਕੇ ਪੱਚੀ ਸੌ ਕੀਤੀਆਂ ਜਾਣ। ਸੋ ਤੁਸੀਂ ਆਪਣੇ ਪੱਧਰ 'ਤੇ ਇਹ ਮੰਗ ਪਹੁੰਚਾ ਸਕਦੇ ਹੋ ਅੱਗੇ ਤੱਕ ਇਹ ਵੀਡੀਓ ਨੂੰ ਸ਼ੇਅਰ ਕਰਕੇ, ਤਾਂ ਜੋ ਅੱਗੇ ਪੈਨਸ਼ਨ ਦੀ ਇਹ ਮੰਗ ਹੈ ਜਿਹੜੀ ਅੱਗੇ ਅਧਿਕਾਰੀਆਂ ਤੱਕ ਪਹੁੰਚਦੀ ਹੋ ਸਕੇ। ਫਿਲਹਾਲ ਜੋ ਸਾਨੂੰ ਅਪਡੇਟ ਮਿਲਣਗੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਇਜਾਜ਼ਤ ਦਿਓ, ਧੰਨਵਾਦ।